ਜਦੋਂ ਅਸੀਂ ਪੁਲਿਸ ਦੇ ਕੋਲ ਜਾਂਦੇ ਹਾਂ ਤਾਂ ਸਾਨੂੰ ਕਿਤੇ ਨਾ ਕਿਤੇ ਹੌਸਲਾ ਜ਼ਰੂਰ ਮਿਲਦਾ ਹੈ। ਪਰ ਉਹੀ ਪੁਲਿਸ ਜਦੋਂ ਕਾਤਲ ਨਿਕਲ ਜੇ ਤਾਂ ਅਸੀਂ ਕਿਹਦੇ ਕੋਲੇ ਜਾਵਾਂਗੇ?
ਮੇਰੇ ਸਿਰ ਦੇ ਵਿੱਚ ਕ*ਰੰ*ਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ 'ਤੇ ਕ*ਰੰ*ਟ ਲਾਇਆ। ਉਦੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ।
ਵੀ ਇੰਨੀ ਜ਼ਿਆਦਾ ਇੰਜਰੀਜ਼, ਅਸੀਂ ਜੋ ਸੋਚ ਰਹੇ ਸੀ ਕਿ ਦੋ ਚਾਰ ਕ*ਰੰ*ਟ ਹੋਣਗੇ ਵੀ ਹੋ ਗਿਆ ਚਲੋ, ਬਟ ਸੀਗਾ ਤਾਂ ਸੀ ਨਾ, ਕੁਐਸਚਨ ਮਾਰਕ ਸੀ ਵੀ ਕੀ ਹੋਇਆ, ਬਟ ਇੰਨੀ ਜ਼ਿਆਦਾ ਕ*ਰੰ*ਟ, ਅੱਖਾਂ ਦੇ ਵਿੱਚ ਕ*ਰੰ*ਟ, ਪ੍ਰਾਈਵੇਟ ਪਾਰਟਸ ਕ*ਰੰ*ਟ, ਮਤਲਬ ਮੈਂ ਇੰਨੀ ਉਮਰ ਦੀ ਹੋ ਗਈ, ਮੈਂ ਕਦੇ ਨਹੀਂ ਸੁਣਿਆ, ਕਦੇ ਵੀ ਨਹੀਂ ਸੁਣਿਆ ਵੀ ਇੰਨਾ ਵੀ ਕੋਈ, he was not a criminal, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਸੀ। ਇੱਕ ਟੀਚਰ ਨੇ ਜੋ 13 ਸਾਲ ਤੋਂ ਪੜ੍ਹਾ ਰਹੇ ਆ ਬੱਚਿਆਂ ਨੂੰ।
ਕੈਂਟ ਥਾਣੇ ਵਾਲੀ ਰੋਡ ਹੈ, ਅਸੀਂ ਇਹ ਰੋਡ ਤੋਂ ਆ ਰਹੇ ਸੀਗੇ। ਅੱਗੇ CIA 2 ਜਦੋਂ ਕ੍ਰਾਸ ਕੀਤੇ ਤਾਂ ਉਹਨਾਂ ਨੇ, CIA 2 ਵਾਲਿਆਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਫੈਡ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਸ ਤੋਂ ਬਾਅਦ ਸਾਨੂੰ ਉਹ CI ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ।
ਜਿਹੜਾ ਗਗਨਦੀਪ ਹੈ, ਹਜੇ ਗਗਨਦੀਪ ਦੀ ਪੁਲਿਸ ਨੇ ਅਰੈਸਟ ਨਹੀਂ ਪਾਈ?
ਨਹੀਂ ਜੀ, ਉਹ ਵੀ ਲਾਪਤਾ ਹੈ। ਉਹ ਵੀ ਬੰਦਾ, ਮੈਂ ਤਾਂ ਤੁਹਾਡੇ ਚੈਨਲ ਦੇ ਰਾਹੀਂ ਉਹਨੂੰ ਵੀ ਕਹੂੰਗੀ, ਵੀਰੇ ਤੂੰ ਜਿੱਥੇ ਵੀ ਹੈ, ਪਲੀਜ਼ ਤੂੰ ਮੇਰੀ ਗੱਲ ਸੁਣ, ਤੂੰ ਆ ਸਾਡੇ ਕੋਲੇ, ਜਿਵੇਂ ਮਰਜ਼ੀ ਆ, ਤੈਨੂੰ ਸਿਕਿਉਰਿਟੀ ਮੈਂ ਪ੍ਰੋਵਾਈਡ ਕਰਾਉਂਗੀ।
ਜੀ ਮੈਂ ਗਗਨਦੀਪ ਸਿੰਘ, ਪੁੱਤਰ ਸ਼੍ਰੀ ਭਗਵਾਨ ਦਾਸ, ਵਾਸੀ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 17/1, ਨੇੜੇ ਬੀਬੀ ਵਾਲਾ ਚੌਂਕ ਦਾ ਰਹਿਣ ਵਾਲਾ।
ਤੁਹਾਨੂੰ ਇਸ ਚੀਜ਼ ਦਾ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਜਿਹੜਾ ਕਿ ਇਹ ਗਗਨਦੀਪ ਵੀ ਨਹੀਂ ਮਿਲ ਰਿਹਾਗਾ, ਪੁਲਿਸ ਤੇ ਪੂਰੀ ਕਾਰਵਾਈ ਨਹੀਂ ਹੋਏਗੀ, ਲੱਗਦਾ ਕਿ ਸ਼ਾਇਦ ਪੁਲਿਸ ਨੇ ਇਹਨੂੰ ਆਸੇ-ਪਾਸੇ ਨਾ ਕੀਤਾ ਹੋਵੇ ਗਗਨਦੀਪ?
There could be a possibility, ਕਿਉਂਕਿ ਬਹੁਤ ਵੱਡਾ ਸਬੂਤ ਹੈ ਉਹ, ਉਹਨੂੰ ਬਹੁਤ ਕੁਝ ਪਤਾ ਹੋਊਗਾ ਕਿਉਂਕਿ ਉਹ ਨਾਲ ਸੀ।
ਸਾਨੂੰ ਇੱਥੇ ਲਿਆਏ CIA 2, ਸਾਨੂੰ ਟੌਰਚਰ ਕੀਤਾ ਵੀ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ।
ਕਿਸ ਤਰ੍ਹਾਂ ਦੇਖ ਰਹੇ ਹੋ ਵੀ ਇੰਨਾ ਧੱਕਾ ਹੋਇਆ ਤੁਹਾਡੇ ਨਾਲ, ਕੀ ਕਹਿਣਾ ਚਾਹੁੰਦੇ
ਧੱਕਾ ਤਾਂ ਹੋਇਆ ਹੀ ਹੈ ਜੀ। As an evidence postmortem report ਹੈ, ਉਸੇ ਬੇਸ ਤੇ ਅਸੀਂ ਬੋਲਦੇ ਹਾਂ ਕਿ ਧੱਕਾ ਤਾਂ ਹੋਇਆ ਹੈ।
ਉਹਨੇ ਕੈਸ਼ ਦੇਣਾ ਸੀ ਅੱਗੇ, ਉਹਦੇ ਅਕਾਊਂਟ ਦੇ ਆਪਣਾ ATM ਨਹੀਂ ਸੀਗਾ, ਉਹਨੇ ਮੇਰੇ ਅਕਾਊਂਟ 'ਚ ਪੈਸੇ ਸੈਂਡ ਕੀਤੇ, ਮੈਂ ਉਹਨੂੰ ਕੈਸ਼ ਕਢਾ ਕੇ ਦਿੱਤਾ ਜੀ।
ਹੋ? ਤੁਸੀਂ ਜੋ ਦੱਸ ਰਹੇ ਆ ਤੇ ਮੈਨੂੰ ਆਪ ਨੂੰ ਕ*ਰੰ*ਟ ਮਹਿਸੂਸ ਹੁੰਦਾ ਵੀ ਇੱਕ ਬੰਦੇ ਨੂੰ ਇਸ ਤਰ੍ਹਾਂ ਕ*ਰੰ*ਟ ਲਾਣਾ।
ਕਿ ਆਪਾਂ ਨੂੰ ਸੋਚ ਕੇ ਲੱਗਦਾ ਹੈ ਕ*ਰੰ*ਟ।
ਬਿਲਕੁਲ ਉਹੀ ਗੱਲ ਮੈਂ ਕਹਿ ਰਿਹਾ।
ਮੇਰੇ ਹਸਬੰਡ ਨੇ, ਉਹਨਾਂ ਤੇ ਬੀਤੀ ਹੈ, ਸੋਚੋ। ਇੱਕ ਇੱਕ ਕ*ਰੰ*ਟ ਉਹਨਾਂ ਨੇ ਕਿਵੇਂ ਬਰਦਾਸ਼ਤ ਕੀਤਾ ਹੋਣਾ, ਕਿਵੇਂ ਉਹਨਾਂ ਦੇ ਜ਼ਮੀਰ ਕਿਵੇਂ ਕਿਵੇਂ ਕੁਚਲਿਆ ਗਿਆ ਹੋਣਾ, ਕਿਵੇਂ ਆਹ ਆਹ ਕਰਕੇ ਮਰੇ ਹੋਣੇ।
ਇੱਕ ਆਪਾਂ ਕਹਿੰਦੇ ਇੱਕ ਕ੍ਰਿਮੀਨਲ ਨੂੰ ਵੀ ਨਹੀਂ ਇਦਾਂ ਦੀ ਮੌਤ ਮਿਲਦੀ।
ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕ*ਰੰ*ਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕ*ਰੰ*ਟ ਲਾਉਂਦੇ ਆ ਉਦੋਂ ਤਾਂ ਇਹ ਉੱਠ ਖੜ੍ਹਦਾ, ਊਂ ਇਹ ਉੱਠਦਾ ਨਹੀਂ।
ਕੁਝ ਵੀ ਕਲੈਰਿਟੀ ਨਹੀਂ ਹੈ। ਪੁਲਿਸ ਹਲੇ ਵੀ ਮੌਨ ਵਰਤ ਰੱਖ ਕੇ ਬੈਠੀ ਹੈ, ਸਭ ਕੁਝ ਦੇਖ ਰਹੀ ਹੈ, ਉਹਨਾਂ ਨੂੰ ਸਭ ਕੁਝ ਪਤਾ ਹੈ। ਮੀਡੀਆ ਵੀ ਦੇਖ, ਪ੍ਰਿੰਟ ਮੀਡੀਆ ਚ ਆਪਣਾ ਚੱਲ ਰਿਹਾ, ਐਕਟਿਵ ਹੈ, ਇਲੈਕਟ੍ਰੋਨਿਕ ਮੀਡੀਆ ਐਕਟਿਵ ਹੈ, ਸਾਰੇ ਲੋਕਾਂ ਨੂੰ ਪਤਾ ਲੱਗ ਰਿਹਾ, ਸਾਰੀ ਪੰਜਾਬ ਆਪਣੀ ਚੀਕੀ ਜਾਂਦੀ ਹੈ ਵੀ ਦੱਸੋ ਕੀ ਹੈ, ਹਲੇ ਵੀ ਚੁੱਪ ਨੇ ਉਹ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਜਦੋਂ ਸਾਨੂੰ ਕੋਈ ਪਰੇਸ਼ਾਨੀ ਆਉਂਦੀ ਆ ਤਾਂ ਅਸੀਂ ਪੁਲਿਸ ਕੋਲੇ ਪਹੁੰਚਦੇ ਹਾਂ, ਤਾਂ ਸਾਨੂੰ ਜਦੋਂ ਅਸੀਂ ਪੁਲਿਸ ਦੇ ਕੋਲ ਜਾਂਦੇ ਹਾਂ ਤਾਂ ਸਾਨੂੰ ਕਿਤੇ ਨਾ ਕਿਤੇ ਹੌਸਲਾ ਜ਼ਰੂਰ ਮਿਲਦਾ ਹੈ। ਪਰ ਉਹੀ ਪੁਲਿਸ ਜਦੋਂ ਕਾਤਲ ਨਿਕਲ ਜੇ ਤਾਂ ਅਸੀਂ ਕਿਹਦੇ ਕੋਲੇ ਜਾਵਾਂਗੇ? ਸੋ ਅਸੀਂ ਗੱਲ ਕਰਦੇ ਹਾਂ ਜਿਹੜਾ ਨਰਿੰਦਰਦੀਪ ਦਾ ਜਿਹੜਾ ਕਤਲ ਹੋਇਆ ਉਸ ਨੂੰ ਲੈ ਕੇ ਅਸੀਂ ਉਹ ਪਰਿਵਾਰ ਦੇ ਕੋਲੇ ਪਹੁੰਚੇ ਹਾਂ। ਉਹਨਾਂ ਦੇ ਫਾਦਰ ਸਾਡੇ ਨਾਲ ਨੇ, ਉਹਨਾਂ ਦੇ ਮਿਸਿਸ ਸਾਡੇ ਨਾਲ ਨੇ, ਤਾਂ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਪੁਲਿਸ ਨੇ ਕਿੱਥੋਂ ਕੁ ਤੱਕ ਕਾਰਵਾਈ ਕੀਤੀ ਹੈ, ਕੀ ਆਸ਼ਵਾਸਨ ਦਿੱਤਾ ਹੈ। ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਡਾਕਟਰ ਰਣਜੀਤ ਸਿੰਘ ਜੀ।
ਹੁਣ ਤੱਕ ਕੀ ਗੱਲਬਾਤ ਹੋਈ ਹੈ ਜੀ, ਤੁਹਾਡਾ ਕਿੱਥੋਂ ਤੱਕ ਪਹੁੰਚਿਆ ਤੁਹਾਡਾ ਇਨਸਾਫ ਲੈ?
ਕੋਈ ਇਨਸਾਫ ਉਹਨਾਂ ਵੱਲੋਂ ਕੋਈ ਰਿਸਪੌਂਡ ਹੀ ਹੈ ਨਹੀਂ ਗਾ ਜੀ।
ਜੀ।
ਨਾ ਕੋਈ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਜੀ।
ਇੱਥੋਂ ਤੱਕ ਸਾਨੂੰ ਤਾਂ ਇਹ ਵੀ ਨਹੀਂ ਦੱਸਿਆ ਵੀ ਅਸੀਂ ਚੱਕਿਆ ਕਿੱਥੋਂ ਹੈ ਬੱਚਾ ਤੇ ਕੀ ਹੋਇਆ ਤੇ ਜਿਹੜੇ ਨਾਮ ਪਾਏ ਗਏ ਹੈ ਉਹਨਾਂ 'ਚ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ।
ਜੀ। ਜੀ। ਜੀ।
ਕੋਈ ਉਹਨਾਂ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਹੈ ਜੀ, ਚੁੱਪ ਹੈ ਜੀ ਬਿਲਕੁਲ।
ਕੀ ਲੱਗਦਾ ਵੀ ਹੁਣ ਮੱਕੇ ਵੀ ਜਿਹੜੀਆਂ ਖਬਰਾਂ ਲੱਗਦੀਆਂ ਪਈਆਂ, ਲੋਕ ਪ੍ਰੋਟੈਸਟ ਕਰਦੇ ਪਏ ਆ, ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ?
ਦੇਖੋ, ਸੋਸ਼ਲ ਮੀਡੀਆ 'ਚ ਤਾਕਤ ਹੈਗੀ ਹੈ, ਕੁਛ ਨਾ ਕੁਛ ਤਾਂ ਅਸਰ ਹੋਏਗਾ ਹੀ।
ਜੀ। ਜੀ ਜੀ।
ਕੱਲ੍ਹ ਇੱਕ ਛੋਟੀ ਜਿਹੀ ਨਿਊਜ਼ ਕਿਤੋਂ ਪਤਾ ਲੱਗੀ ਸੀ ਕਿ ਦੋ ਬੰਦੇ ਅਰੈਸਟ ਕੀਤੇ, ਪਰ ਉਹਨਾਂ ਦੇ ਨਾਂ ਡਿਸਕਲੋਜ਼ ਨਹੀਂ ਕੀਤੇ।
ਜੀ। ਜੀ ਜੀ।
ਸੋ ਦੇਖੋ, ਹਲੇ ਚੱਲ ਰਿਹਾ।
ਜੀ। ਉਹਨਾਂ ਦੇ ਮਿਸਿਸ ਸਾਡੇ ਨਾਲ ਨਿੰਦਰਜੀਤ ਜੀ ਜੁੜੇ ਆ, ਗੱਲਬਾਤ ਕਰਦੇ ਆ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਵੀ ਬਾਰ-ਬਾਰ ਬੋਲਣਾ ਬੜੀ ਪਰੇਸ਼ਾਨੀ ਦੀ ਗੱਲ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਵੀ ਇੰਨਾ ਧੱਕਾ ਹੋਇਆ ਤੁਹਾਡੇ ਨਾਲ, ਕੀ ਕਹਿਣਾ ਚਾਹੁੰਦੇ
ਧੱਕਾ ਤਾਂ ਹੋਇਆ ਹੀ ਹੈ ਜੀ।
ਹੋ? ਜੀ।
As an evidence postmortem report ਹੈ, ਉਸੇ ਬੇਸ ਤੇ ਅਸੀਂ ਬੋਲਦੇ ਹਾਂ ਕਿ ਧੱਕਾ ਤਾਂ ਹੋਇਆ, ਬਟ ਜੋ ਸਾਡੇ ਨਾਲ ਹੋਇਆ ਐਟਲੀਸਟ ਮੈਂ ਇਹੀ ਚਾਹੁੰਦੀ ਹਾਂ ਕਿਸੇ ਹੋਰ ਨਾਲ ਨਾ ਹੋਵੇ ਬਸ।
ਜੀ। ਜੀ। ਜਿਹੜਾ ਤੁਸੀਂ ਕਹਿੰਦੇ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਦੇ ਵਿੱਚ ਕੀ ਕੁਛ ਉਹਦੇ ਚ ਆਇਆ, ਥੋੜ੍ਹਾ ਜਿਹਾ ਤੁਹਾਨੂੰ ਸੁਣ ਰਹੇ ਆ ਸਾਡੇ ਦਰਸ਼ਕ, ਉਹ ਵਿਸਤਾਰ ਨਾਲ ਦੱਸ ਦਿਓ।
ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਮੇਜਰ 16 ਇੰਜਰੀਜ਼ ਆਈਆਂ, ਮਤਲਬ ਸਿਰ ਤੋਂ ਲੈ ਕੇ ਪੈਰ ਤੱਕ ਬਾਡੀ ਦਾ ਇਹੋ ਜਿਹਾ ਕੋਈ ਪਾਰਟ ਨਹੀਂ ਹੈ ਜਿੱਥੇ ਇਲੈਕਟ੍ਰਿਕ ਸ਼ੌਕ ਨਾ ਦਿੱਤਾ ਹੋਵੇ।
ਜੀ। ਜੀ।
ਵੀ ਪੋਸਿਬਿਲਿਟੀ ਹੈ ਮਾਰਿਆ ਗਿਆ ਹੋਵੇ, ਗਲਾ ਕੁੱਟਿਆ ਗਿਆ ਹੋਵੇ, ਕਿਉਂਕਿ ਮਾਰਕਸ ਹੈ, ਬਰੂਜ਼ਸ ਹੈ, ਤਾਂ ਇੰਜਰੀਜ਼, ਸੱਟਾਂ ਬਹੁਤ ਜ਼ਿਆਦਾ ਨੇ।
ਜੀ। ਜੀ। ਇਹਨੂੰ ਆਪਾਂ ਤਸੀਹੇ ਕਵਾਂਗੇ, ਇੰਨੇ ਤਸੀਹੇ ਦੇਣ ਦਾ ਕੀ ਮਤਲਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੰਨੇ ਤਸੀਹੇ ਦਿੱਤੇ ਗਏ?
ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਕੀ ਰੀਜ਼ਨ ਕੀ ਸੀ, ਕਿਉਂਕਿ ਇੱਕ ਆਮ ਆਦਮੀ ਜੋ ਇੱਕ ਟੀਚਰ ਹੈ ਬਾਈ ਪ੍ਰੋਫੈਸ਼ਨ, ਉਹਨੂੰ ਇੰਨੇ ਤਸੀਹੇ ਦੇਣੇ ਹਾਲੇ ਤੱਕ ਜਸਟੀਫਾਈਡ ਨਹੀਂ ਹੈ, ਉਹਨਾਂ ਵੱਲੋਂ ਕੋਈ ਆਨਸਰ ਨਹੀਂ ਹੈ।
ਜੀ। ਜੀ।
ਮੈਂ ਪਹਿਲੇ ਦਿਨ ਤੋਂ ਇਹ ਕੁਐਸਚਨ ਪੁੱਛ ਰਹੀ ਹਾਂ ਵੀ ਕਿਉਂ ਮਾਰਿਆ, ਕਿਉਂ?
ਜੀ। ਜੀ ਜੀ।
ਕਿ ਤੁਹਾਡੇ ਕੋਲ ਪੁਲਿਸ ਕੋਲੇ ਠੀਕ ਹੈ, ਤੁਸੀਂ ਕਾਰਵਾਈ ਕਰੋ, ਜੋ ਵੀ ਬਣਦਾ ਹੈ ਪਰਚਾ ਦਿਓ, ਜੋ ਵੀ ਹੈ ਪਨਿਸ਼ਮੈਂਟ ਦਿਓ। ਮੈਂ ਨਹੀਂ ਕਹਿੰਦੀ ਕਿ ਤੁਸੀਂ ਛੱਡ ਦਿਓ ਜੋ ਗਲਤੀ ਕਰ ਰਿਹਾ। ਜੋ ਗਲਤੀ ਕਰ ਰਿਹਾ ਤੁਸੀਂ ਪਕੜੋ ਉਹਨੂੰ, ਬਟ ਮਾਰਨਾ, ਚਾਹੇ ਜਿੰਨਾ ਮਰਜ਼ੀ ਕੋਈ ਵੀ ਜੁਰਮ ਕੀਤਾ ਹੈ, ਤੁਸੀਂ ਪਨਿਸ਼ ਕਰ ਸਕਦੇ ਹੋ, ਪਰ ਮਾਰਨਾ it's not your responsibility.
ਕੀ ਇਹ ਕਾਰਨ ਕੀ ਹੋਇਆ ਸੀ? ਪੁਲਿਸ ਆਪਦੀ ਕਸਟਡੀ 'ਚ ਲੈ ਕੇ ਕਿਉਂ ਗਏ ਸੀ? ਇਹ ਥੋੜਾ ਜਿਹਾ, ਕਿਉਂਕਿ ਦਰਸ਼ਕ ਇਸ ਚੀਜ਼ ਨੂੰ ਥੋੜਾ ਜਿਹਾ ਹੈਗਾ ਦੇਖ ਰਹੇ ਆ ਵੀ ਹਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ।
ਨਹੀਂ ਆਈ ਜੀ, ਸਾਡੇ ਵੀ ਸਾਹਮਣੇ ਨਹੀਂ ਆਈ, because ਅਸੀਂ ਤਾਂ ਜਿੰਨੀ ਕੁ ਸਾਨੂੰ ਨੌਲੇਜ ਹੈ ਕਿ ਅਸੀਂ ਤਾਂ ਇੰਸਟੀਚਿਊਟ ਭੇਜਿਆ ਸੀਗਾ। 5:30 ਗੱਲ ਹੋਈ ਹੈ, ਉਹ ਕਹਿ ਰਹੇ ਸੀ ਮੈਂ ਆ ਰਿਹਾ, ਤਾਂ ਉਹ ਤਾਂ ਆ ਹੀ ਰਹੇ ਸੀ ਘਰੇ। ਰਸਤੇ 'ਚ ਕੀ ਹੋਇਆ ਕੀ ਨਹੀਂ, ਹਜੇ ਤੱਕ ਕੁਐਸਚਨ ਮਾਰਕ ਹੈ, ਸਾਨੂੰ ਵੀ ਨਹੀਂ ਪਤਾ।
ਜਿਹੜਾ ਉਹ ਗਗਨਦੀਪ ਸੀ, ਉਹਦਾ ਨਾਮ ਮੁੰਡੇ ਦਾ ਜਿਹੜਾ ਉਹ ਉਸ 'ਚ ਬੋਲ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਗਗਨਦੀਪ ਦਾ ਇਹਨਾਂ ਨਾਲ ਕੀ ਦੋਸਤੀ ਸੀ ਜਾਂ ਕੀ ਗੱਲ ਸੀ?
ਨਹੀਂ ਜੀ ਨਹੀਂ, ਕੋਈ ਦੋਸਤੀ ਨਹੀਂ ਸੀ। ਇਹ ਤਾਂ ਹੁਣ ਉਹ ਵੀ ਉਹਦੀ ਆਇਡੈਂਟੀਟੀ ਵੀ ਸਾਨੂੰ ਪਤਾ ਨਹੀਂ ਕੌਣ ਹੈ। ਆਲ ਆਫ ਸਡਨ ਉਹਦੀ ਵੀਡੀਓ ਆ ਜਾਂਦੀ ਹੈ, ਉਹ ਜੋ ਵੀ ਬਿਆਨ ਦੇ ਰਿਹਾ, ਬਟ ਉਹਦੇ ਬਿਆਨ ਵੀ ਅਸੀਂ ਉਸ ਟਾਈਮ ਤੱਕ ਨਹੀਂ ਉਹ ਕੀਤੇ ਸੀ, ਬਟ ਡਾਊਟਫੁਲ ਸੀਗੇ ਕਿ ਚਲੋ ਇੱਕ ਪੋਸਿਬਿਲਿਟੀ ਲੈ ਕੇ ਇੱਕ ਬੈਨੀਫਿਟ ਆਫ ਡਾਊਟ ਦਿੰਦੇ ਹਾਂ ਉਹਨੂੰ, ਬਟ ਉਸ ਚੀਜ਼ ਨੂੰ ਪੋਸਟਮਾਰਟਮ ਰਿਪੋਰਟ ਨੇ ਕਲੈਰੀਫਾਈ ਕੀਤਾ, ਸਬੂਤ ਦਿੱਤਾ।
ਜਿਹੜਾ ਗਗਨਦੀਪ ਹੈ, ਹਜੇ ਗਗਨਦੀਪ ਦੀ ਪੁਲਿਸ ਨੇ ਅਰੈਸਟ ਨਹੀਂ ਪਾਈ?
ਨਹੀਂ ਜੀ, ਉਹ ਵੀ ਲਾਪਤਾ ਹੈ। ਉਹ ਵੀ ਬੰਦਾ, ਮੈਂ ਤਾਂ ਤੁਹਾਡੇ ਚੈਨਲ ਦੇ ਰਾਹੀਂ ਉਹਨੂੰ ਵੀ ਕਹੂੰਗੀ, ਵੀਰੇ ਤੂੰ ਜਿੱਥੇ ਵੀ ਹੈ ਪਲੀਜ਼ ਤੂੰ ਮੇਰੀ ਗੱਲ ਸੁਣ, ਤੂੰ ਆ ਸਾਡੇ ਕੋਲੇ, ਜਿਵੇਂ ਮਰਜ਼ੀ ਆ, ਤੈਨੂੰ ਸਿਕਿਉਰਿਟੀ ਮੈਂ ਪ੍ਰੋਵਾਈਡ ਕਰਾਉਂਗੀ, ਤੂੰ ਟੈਨਸ਼ਨ ਨਾ ਲੈ, ਤੈਨੂੰ ਕੁਝ ਨਹੀਂ ਹੋਣ ਦਿੰਦੇ ਅਸੀਂ, ਤੂੰ ਆ ਜਾ ਬਸ ਕੋਲੇ, because ਤੂੰ ਇੱਕ ਮੇਜਰ ਪੁਖਤਾ ਸਬੂਤ ਹੈ ਸਾਡੇ ਕੇਸ ਦਾ। ਤੂੰ ਜਿੱਥੇ ਵੀ ਹੈ ਪਲੀਜ਼ ਜਿਵੇਂ ਮਰਜ਼ੀ ਪਹੁੰਚ ਸਾਡੇ ਕੋਲ।
ਤੁਹਾਨੂੰ ਇਸ ਚੀਜ਼ ਦਾ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਜਿਹੜਾ ਕਿ ਇਹ ਗਗਨਦੀਪ ਵੀ ਨਹੀਂ ਮਿਲ ਰਿਹਾ ਗਾ, ਪੁਲਿਸ ਤੇ ਪੂਰੀ ਕਾਰਵਾਈ ਨਹੀਂ ਹੋਏਗੀ, ਲੱਗਦਾ ਕਿ ਸ਼ਾਇਦ ਪੁਲਿਸ ਨੇ ਇਹਨੂੰ ਆਸੇ-ਪਾਸੇ ਨਾ ਕੀਤਾ ਹੋਵੇ ਗਗਨਦੀਪ?
There could be a possibility, ਕਿਉਂਕਿ ਬਹੁਤ ਵੱਡਾ ਸਬੂਤ ਹੈ ਉਹ, ਉਹਨੂੰ ਬਹੁਤ ਕੁਝ ਪਤਾ ਹੋਊਗਾ ਕਿਉਂਕਿ ਉਹ ਨਾਲ ਸੀ, ਜਿਵੇਂ ਉਹ ਕਹਿੰਦਾ ਹੈ। ਹਲੇ ਮੈਨੂੰ ਨਹੀਂ ਪਤਾ, ਆਮ ਲਾਈਕ ਸ਼ੋਰਿਟੀ ਨਹੀਂ ਹੈ, ਕੋਈ ਸੀਸੀਟੀਵੀ ਫੁਟੇਜ ਨਹੀਂ ਹੈ ਸਾਡੇ ਕੋਲੇ, ਕੋਈ ਸ਼ੋਰਿਟੀ ਨਹੀਂ ਹੈ, ਬਟ ਉਹਨੇ ਕਿਹਾ ਕਿ ਸਾਨੂੰ ਇਕੱਠਿਆਂ ਨੂੰ ਲੈ ਕੇ ਗਏ ਸੀ।
ਜੀ ਜੀ
ਜੇ ਇਕੱਠਿਆਂ ਨੂੰ ਲੈ ਕੇ ਗਏ ਆ ਫਿਰ ਤਾਂ ਉਹਦੇ ਕੋਲੇ ਬਹੁਤ ਕੁਝ ਹੋਊਗਾ ਦੱਸਣ ਨੂੰ। ਉਹਦੀ ਵੀਡੀਓ ਹੈ ਜੋ ਉਹ ਕਹਿ ਰਿਹਾ, ਬਟ ਉਹਦਾ ਕੋਈ ਸਬੂਤ ਹਲੇ ਵੀ ਨਹੀਂ ਹੈ।
ਪਰ ਜੇਕਰ ਉਹ ਸੋਸ਼ਲ ਮੀਡੀਆ ਤੇ ਵੀਡੀਓ ਜੇ ਨਾ ਪਾਉਂਦਾ, ਫਿਰ ਤੁਸੀਂ ਵੀ ਥੋੜਾ ਕਨਫਿਊਜ਼ ਰਹਿਣਾ, ਤੁਹਾਨੂੰ ਪਤਾ ਲੱਗਣਾ ਸੀ ਐਕਚੁਅਲੀ ਹੋਇਆ ਕੀ ਹੈ।
ਦੇਖੋ, ਉਹਦਾ ਜੋ ਨਾਮ ਹੈ ਉਹ ਤਾਂ ਆਉਂਦਾ ਸੀ ਕਿਉਂਕਿ ਜੋ ਹਸਪੀਟਲ 'ਚ ਐਡਮਿਟ ਕਰਾ ਕੇ ਆਇਆ ਮੇਰੇ ਹਸਬੈਂਡ ਨੂੰ, ਉਹਨਾਂ ਦੀ ਸੀਸੀਟੀਵੀ ਫੁਟੇਜ ਉੱਥੇ ਆ ਗਈ ਸੀ ਕਿ ਉਹ ਸਟ੍ਰੈਚਰ ਤੇ ਪਾ ਰਹੇ ਆ, ਤੇ ਉੱਥੋਂ ਕਿਉਂਕਿ ਅਸੀਂ ਫਿਰ ਲੱਭਣਾ ਸ਼ੁਰੂ ਕਰਤਾ ਸੀ ਵੀ who is he, we identity ਕੀ, ਕਿਉਂਕਿ ਸਾਡੇ ਸਰਕਲ ਦੇ ਵਿੱਚ ਜਿੰਨੇ ਵੀ ਇਹਨਾਂ ਦੇ ਫਰੈਂਡਸ ਸੀ ਸਭ ਮੇਰੇ ਨੋਨ ਨੇ। ਅਸੀਂ ਉਹਨਾਂ ਨਾਲ ਆਪਦਾ ਫੈਮਿਲੀ, ਸਾਡੀ ਫੈਮਿਲੀ ਵਾਂਗੂ ਹੀ ਹੈ। ਉਹਨਾਂ ਦੇ ਐਡਰੈਸ ਵੀ ਹੈ ਮੇਰੇ ਕੋਲੇ, ਫੋਨ ਨੰਬਰ ਵੀ ਹੈ, ਫੈਮਿਲੀ ਡਿਟੇਲਸ ਵੀ ਹੈ ਸਾਰੀਆਂ, ਬਟ ਗਗਨਦੀਪ ਦੀ ਕੋਈ ਡਿਟੇਲ ਮੇਰੇ ਕੋਲ ਨਹੀਂ ਸੀ, ਨਾ ਹੀ ਮੈਂ ਨਾਮ ਸੁਣਿਆ ਕਦੇ ਇਹਨਾਂ ਦਾ।
ਜਦੋਂ ਪੋਸਟਮਾਰਟਮ ਦੀ ਰਿਪੋਰਟ ਆ ਜਾਂਦੀ ਹੈ, ਤੁਸੀਂ ਉਹਨੂੰ ਦੇਖਦੇ ਹੋ, ਉਹਨਾਂ ਨੂੰ ਸ਼ਾਟ ਲੱਗੇ ਆ, ਤੁਹਾਨੂੰ ਉਸ ਤੋਂ ਕਿੰਨਾ ਕੁ ਸ਼ਾਟ ਲੱਗਿਆ ਵੀ ਇੰਨੀ ਬੇਰਹਿਮੀ ਨਾਲ ਜਿਹੜਾ ਹੈਗਾ ਉਹਨਾਂ ਦਾ ਕਤਲ ਕੀਤਾ ਗਿਆ?
ਸਭ ਤੋਂ ਪਹਿਲਾਂ ਮਾਮਾ ਜੀ ਤੇ ਡੈਡੀ ਜੀ ਗਏ ਸੀ। ਤਾਂ ਮੈਂ ਕਿਉਂਕਿ ਕਾਲ ਤੇ, ਕਿਉਂਕਿ ਮੈਨੂੰ ਵੀ ਕਿਉਰਿਓਸਿਟੀ ਸੀ ਵੀ ਕੀ ਹੋਇਆ, ਰਿਪੋਰਟ 'ਚ ਕੀ ਹੈ, ਕਿਉਂਕਿ ਅਸੀਂ ਉਸੇ ਚੀਜ਼ ਦਾ ਵੇਟ ਕਰ ਰਹੇ ਸੀ। ਉਸ ਤੋਂ ਪਹਿਲਾਂ ਅਸੀਂ ਵਰਬਲੀ ਜੋ ਕਮਿਊਨੀਕੇਸ਼ਨ ਸੀ ਉਸ ਤੇ ਬਿਲੀਵ ਕਰ ਰਹੇ ਸੀ। ਮਤਲਬ ਅਸੀਂ ਸੋ ਇੱਕ ਲੈਵਲ ਤੱਕ ਸੋਚਿਆ ਸੀਗਾ ਕਿ ਮਤਲਬ ਕ*ਰੰ*ਟ ਦਿੱਤਾ, ਬਟ ਪੋਸਟਮਾਰਟਮ ਜਿਸ ਮਤਲਬ ਲੈਵਲ ਦੀ ਰਿਪੋਰਟ ਆਈ ਹੈ, ਮਤਲਬ ਉਹ ਤਾਂ ਅਸੀਂ ਸੋਚਿਆ ਵੀ ਨਹੀਂ ਸੀ ਕਦੇ ਵੀ ਇੰਨੀ ਜ਼ਿਆਦਾ ਇੰਜਰੀਜ਼। ਅਸੀਂ ਜੋ ਸੋਚ ਰਹੇ ਸੀ ਕਿ 2-4 ਕ*ਰੰ*ਟ ਹੋਣਗੇ ਵੀ ਹੋ ਗਿਆ ਚਲੋ, ਬਟ ਸੀਗਾ ਤਾਂ ਸੀ ਨਾ, ਕੁਐਸਚਨ ਮਾਰਕ ਸੀ ਵੀ ਕੀ ਹੋਇਆ, ਬਟ ਇੰਨੇ ਜ਼ਿਆਦਾ ਕ*ਰੰ*ਟ, ਅੱਖਾਂ ਦੇ ਵਿੱਚ ਕ*ਰੰ*ਟ, ਪ੍ਰਾਈਵੇਟ ਪਾਰਟਸ ਕ*ਰੰ*ਟ, ਮਤਲਬ ਮੈਂ ਇੰਨੀ ਉਮਰ ਦੀ ਹੋ ਗਈ, ਮੈਂ ਕਦੇ ਨਹੀਂ ਸੁਣਿਆ, ਕਦੇ ਵੀ ਨਹੀਂ ਸੁਣਿਆ ਵੀ ਇੰਨਾ ਵੀ ਕੋਈ, he was not a criminal, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਸੀ। ਇੱਕ ਟੀਚਰ ਨੇ ਜੋ 13 ਸਾਲ ਤੋਂ ਪੜ੍ਹਾ ਰਹੇ ਆ ਬੱਚਿਆਂ ਨੂੰ, ਪੁਲਿਸ ਦੇ ਬੱਚੇ ਵੀ ਅਸੀਂ ਪੜ੍ਹਾਏ ਨੇ। ਤਾਂ ਪੋਸਟਮਾਰਟਮ ਦੀ ਰਿਪੋਰਟ ਦੇਖ ਕੇ ਟੂ ਬੀ ਵੈਰੀ ਓਨੈਸਟ ਮੈਂ ਤਾਂ ਬੇਹੋਸ਼ ਹੋ ਗਈ ਸੀ। ਜਦੋਂ ਮੈਨੂੰ ਕਾਲ ਆਈ ਐਂ ਹੋ ਗਿਆ, ਮੈਂ ਫੇਂਟ ਹੋ ਗਈ ਸੀ, ਮੈਨੂੰ ਸੈਂਸਸ ਹੀ ਨਹੀਂ ਸੀ ਮੈਂ ਉਸ ਟਾਈਮ।
ਬਿਲਕੁਲ, ਤੁਸੀਂ ਜੋ ਦੱਸ ਰਹੇ ਆ ਤੇ ਮੈਨੂੰ ਆਪ ਨੂੰ ਕ*ਰੰ*ਟ ਮਹਿਸੂਸ ਹੁੰਦਾ ਵੀ ਇੱਕ ਬੰਦੇ ਨੂੰ ਇਸ ਤਰ੍ਹਾਂ ਕ*ਰੰ*ਟ ਲਾਣਾ।
ਕਿ ਆਪਾਂ ਨੂੰ ਸੋਚ ਕੇ ਲੱਗਦਾ ਹੈ ਕ*ਰੰ*ਟ।
ਬਿਲਕੁਲ ਉਹੀ ਗੱਲ ਮੈਂ ਕਹਿ ਰਿਹਾ।
ਮੇਰੇ ਹਸਬੈਂਡ ਨੇ, ਉਹਨਾਂ ਤੇ ਬੀਤੀ ਹੈ, ਸੋਚੋ ਇੱਕ ਇੱਕ ਕ*ਰੰ*ਟ ਉਹਨਾਂ ਨੇ ਕਿਵੇਂ ਬਰਦਾਸ਼ਤ ਕੀਤਾ ਹੋਣਾ, ਕਿਵੇਂ ਉਹਨਾਂ ਦੇ ਜ਼ਮੀਰ ਕਿਵੇਂ ਕਿਵੇਂ ਕੁਚਲਿਆ ਗਿਆ ਹੋਣਾ, ਕਿਵੇਂ ਆਹ ਆਹ ਕਰਕੇ ਮਰੇ ਹੋਣੇ। ਇੱਕ ਆਪਾਂ ਕਹਿੰਦੇ ਇੱਕ ਕ੍ਰਿਮੀਨਲ ਨੂੰ ਵੀ ਨਹੀਂ ਇਦਾਂ ਦੀ ਮੌਤ ਮਿਲਦੀ। ਤੁਸੀਂ ਜਿਹੜਾ ਮਰਜ਼ੀ ਕਾਂਡ ਚੱਕ ਕੇ ਦੇਖ ਲਓ, ਨਿਰਭਿਆ ਕਾਂਡ ਚੱਕੋ, whatever you pick up the case, ਕੋਈ ਮਰਜ਼ੀ ਕੇਸ ਗੰਦਾ ਤੋਂ ਗੰਦਾ, ਕਿਸੇ ਵੀ ਕ੍ਰਿਮੀਨਲ ਨੂੰ ਇਸ ਤਰ੍ਹਾਂ ਨਹੀਂ ਮਾਰਿਆ ਜਾਂਦਾ। ਇਹ ਤਾਂ ਕ੍ਰਿਮੀਨਲ ਸੀ ਵੀ ਨਹੀਂ, ਕਸੂਰ ਕੀ ਸੀ ਉਹਨਾਂ ਦਾ? ਕੁਝ ਵੀ ਨਹੀਂ। ਫਿਰ ਵੀ ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ।
ਸਭ ਤੋਂ ਵੱਡੀ ਚੀਜ਼ ਇਹ ਵੀ ਹੈ ਤੁਹਾਡੇ ਤੋਂ, ਇਹ ਵੀ ਤੁਹਾਡੇ ਇੱਕ ਬੋਝ ਬੜਾ ਹੋਊਗਾ ਵੀ ਸਾਨੂੰ ਇਹ ਤਾਂ ਪਤਾ ਲੱਗੇ ਐਕਚੁਅਲੀ ਹੋਇਆ ਕੀ ਸੀ, ਤੁਹਾਨੂੰ ਇਹ ਵੀ ਨਹੀਂ ਪਤਾ ਗਾ।
ਕੁਝ ਵੀ ਨਹੀਂ, ਕੁਝ ਵੀ ਕਲੈਰਿਟੀ ਨਹੀਂ ਹੈ। ਪੁਲਿਸ ਹਲੇ ਵੀ ਮੌਨ ਵਰਤ ਰੱਖ ਕੇ ਬੈਠੀ ਹੈ, ਸਭ ਕੁਝ ਦੇਖ ਰਹੀ ਹੈ, ਉਹਨਾਂ ਨੂੰ ਸਭ ਕੁਝ ਪਤਾ ਹੈ। ਮੀਡੀਆ ਵੀ ਦੇਖ, ਪ੍ਰਿੰਟ ਮੀਡੀਆ ਚ ਆਪਣਾ ਚੱਲ ਰਿਹਾ, ਐਕਟਿਵ ਹੈ, ਇਲੈਕਟ੍ਰੋਨਿਕ ਮੀਡੀਆ ਐਕਟਿਵ ਹੈ, ਸਾਰੇ ਲੋਕਾਂ ਨੂੰ ਪਤਾ ਲੱਗ ਰਿਹਾ, ਸਾਰੀ ਪੰਜਾਬ ਆਪਣੀ ਚੀਕੀ ਜਾਂਦੀ ਹੈ ਵੀ ਦੱਸੋ ਕੀ ਹੈ। ਹਲੇ ਵੀ ਚੁੱਪ ਨੇ ਉਹ, ਤੇ ਪਤਾ ਨਹੀਂ ਕਦੋਂ ਤੱਕ ਚੁੱਪ ਰਹਿਣਗੇ। ਕਦੋਂ ਤੋਂ ਚੁੱਪੀ ਤੋੜੋ, ਸਾਹਮਣੇ ਆ ਕੇ ਬੋਲੋ ਵੀ ਕੀ ਹੋਇਆ, have the guts to speak, ਸਾਨੂੰ ਦੱਸੋ ਕੀ ਹੋਇਆ, ਅਸੀਂ ਤਾਂ ਪੁੱਛਾਂਗੇ।
ਇਹ ਸ਼ੋਰ ਹੈ ਤੁਸੀਂ ਇਹ ਚੀਜ਼ ਕਹਿ ਰਹੇ ਹੋ ਵੀ ਉਹਨਾਂ ਦਾ ਕਤਲ ਹੀ ਕੀਤਾ ਹੈ?
ਕਤਲ ਹੀ ਹੈ ਜੀ। ਕਿਸੇ ਆਮ ਆਦਮੀ ਕੋਲੇ ਇੰਨੀ ਪਾਵਰ ਨਹੀਂ ਹੁੰਦੀ ਕਿ ਇਲੈਕਟ੍ਰਿਕ ਸ਼ੌਕ ਦੇ ਕੇ ਮਾਰ ਦੇ, ਜਾਂ ਕੋਈ ਹੱਡੀ ਟੁੱਟ, ਅਗਰ ਐਕਸੀਡੈਂਟ ਹੁੰਦਾ ਤਾਂ ਹੱਡੀ ਟੁੱਟਦੀ, ਅਟੈਕ ਹੁੰਦਾ ਕੋਈ ਇਦਾਂ ਦਾ ਹੁੰਦਾ, ਇਲੈਕਟ੍ਰਿਕ ਸ਼ੌਕ ਦੇ ਕੇ ਮਾਰਨਾ।
ਜੀ ਜੀ
ਕਿਡਨੈਪ ਵੀ ਹੈ।
ਕਿਡਨੈਪਡ, ਆਬਵੀਅਸਲੀ ਕਿਡਨੈਪਿੰਗ ਹੈ ਇਹ ਤਾਂ, ਕਿਡਨੈਪਿੰਗ ਦਾ ਕੇਸ ਵੀ ਬਣਦਾ, ਬਿਲਕੁਲ ਬਣਦਾ।
ਤਾਂ ਤੁਹਾਨੂੰ ਕਾਫੀ ਦਰਸ਼ਕ ਸੁਣ ਰਹੇ ਆ, ਕੋਈ ਉਹਨਾਂ ਨੂੰ ਤੁਸੀਂ ਮੈਸੇਜ ਦੇਣਾ, ਤੁਹਾਡਾ ਅਗਲਾ ਪ੍ਰੋਟੈਸਟ ਕਿਸ ਤਰ੍ਹਾਂ ਦਾ ਹੈ?
ਹਾਂਜੀ, ਅਸੀਂ ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਿ ਅਸੀਂ ਗੋਨਿਆਣਾ ਮੰਡੀ, ਸਾਨੂੰ ਸਾਰੀ ਗੋਨਿਆਣਾ ਮੰਡੀ ਨੇ ਸਾਡਾ ਸਾਥ ਦਿੱਤਾ। Thank you so much all the people ਜਿਹੜੇ ਵੀ ਸਾਨੂੰ ਸਪੋਰਟ ਕਰ ਰਹੇ ਨੇ ਜਸਟਿਸ ਲਈ। ਸਾਡਾ ਜੋ ਨੈਕਸਟ ਰਹੇਗਾ ਸਟੈਪ, ਉਹ 5 ਤਰੀਕ ਨੂੰ, 5 ਜੂਨ ਨੂੰ ਅਸੀਂ ਐਸਐਸਪੀ ਆਫਿਸ, ਉਹਨਾਂ ਦੇ ਬਾਹਰ ਅਸੀਂ ਧਰਨਾ ਦੇਣ ਜਾ ਰਹੇ ਹਾਂ, because ਹੁਣ ਅਸੀਂ ਆਨਸਰ ਤਾਂ ਲਵਾਂਗੇ।
ਕਿਉਂ ਕੀਤਾ ਇਹ, ਕਿਉਂਕਿ ਜਸਟਿਸ ਤਾਂ ਮਿਲਣਾ ਚਾਹੀਦਾ ਹੈ। ਜੋ ਵੀ ਤੁਹਾਡੇ ਤੋਂ ਹੋਇਆ ਹੈ, ਕਿਉਂ ਹੋਇਆ, ਸਾਨੂੰ ਰੀਜ਼ਨ ਚਾਹੀਦਾ ਐਂਡ ਡਿਟੇਲਡ ਰੀਜ਼ਨ ਚਾਹੀਦਾ ਹੈ। ਜੋ ਵੀ ਕਲਪ੍ਰਿਟਸ ਨੇ, ਸਭ ਦੇ ਸਭ ਅੰਦਰ ਹੋਣੇ ਚਾਹੀਦੇ ਆ ਵਿਦ ਟਰਮੀਨੇਸ਼ਨ। ਕੋਈ ਸਸਪੈਂਸ਼ਨ ਨਹੀਂ ਚਾਹੀਦੀ ਮੈਨੂੰ, ਟਰਮੀਨੇਸ਼ਨ ਚਾਹੀਦੀ ਹੈ। ਐਂਡ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗੀ, ਜੋ ਵੀ ਲੋਕ ਮੈਨੂੰ ਸੁਣ ਪਾ ਰਹੇ ਹੈ, ਜੋ ਫੀਲ ਕਰ ਪਾ ਰਹੇ ਹੈ ਕਿ ਆ ਬਹੁਤ ਗਲਤ ਹੋਇਆ ਹੈ, ਚਾਹੇ ਮੇਰੇ ਸਟੂਡੈਂਟਸ ਹੈ, ਚਾਹੇ ਮੇਰੇ ਟੀਚਰਸ ਹੈ, ਚਾਹੇ ਜੋ ਵੀ ਲੋਕ ਸਾਨੂੰ ਪਿਆਰ ਕਰਦੇ ਆ, ਪਲੀਜ਼ ਤੁਸੀਂ ਸਾਰੇ 5 ਤਰੀਕ ਨੂੰ ਐਸਐਸਪੀ ਆਫਿਸ ਦੇ ਬਾਹਰ ਪਲੀਜ਼ ਪਹੁੰਚਿਓ। Time and venue I have already told, time 11 ਵਜੇ। Please, please, please support for Narinderdeep's justice. We want justice.
ਬਾਈ ਜੀ, ਮੈਂ ਗਗਨਦੀਪ ਸਿੰਘ, ਪੁੱਤਰ ਸ਼੍ਰੀ ਭਗਵਾਨ ਦਾਸ, ਵਾਸੀ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 17/1, ਨੇੜੇ ਬੀਬੀ ਵਾਲਾ ਚੌਂਕ ਦਾ ਰਹਿਣ ਵਾਲਾ। ਮੇਰਾ ਇੱਕ ਦੋਸਤ ਨਰਿੰਦਰ ਸਿੰਘ, ਇਲੈਕਟ੍ਰੀਸਿਟੀ ਗੋਨਿਆਣਾ ਮੰਡੀ ਤੋਂ ਹੈ। ਉਹਨੇ ਅੱਜ ਮੈਨੂੰ ਸੁਬਾਹ ਫੋਨ ਕੀਤਾ ਕਿ ਆਪਾਂ ਫਿਰੋਜ਼ਪੁਰ ਚੱਲ ਕੇ ਆਉਣਾ ਹੈ, ਕੋਈ ਕੰਮ ਹੈ। ਮੈਂ ਉਹਦੇ ਨਾਲ ਫਿਰੋਜ਼ਪੁਰ ਗਿਆ ਜੀ, ਠੀਕ ਹੈ। ਕੋਈ ਪੇਮੈਂਟ ਦਾ ਲੈਣ ਦੇਣ ਸੀਗਾ ਉਹਦੇ, ਉਹਨੇ ਕੈਸ਼ ਦੇਣਾ ਸੀ ਅੱਗੇ, ਉਹਦੇ ਅਕਾਊਂਟ ਦੇ ਆਪਣਾ ATM ਨਹੀਂ ਸੀਗਾ, ਉਹਨੇ ਮੇਰੇ ਅਕਾਊਂਟ 'ਚ ਪੈਸੇ ਸੈਂਡ ਕੀਤੇ। ਮੈਂ ਉਹਨੂੰ ਕੈਸ਼ ਕਢਾ ਕੇ ਦਿੱਤਾ ਜੀ 16,000 ਰੁਪਈਆ। ਉਹ ਤੋਂ ਬਾਅਦ ਅਸੀਂ ਫਿਰੋਜ਼ਪੁਰ ਪਹੁੰਚ ਗਏ ਜੀ। ਫਿਰੋਜ਼ਪੁਰ ਜਿਹੜੇ ਬੰਦੇ ਨੂੰ ਮਿਲਣਾ ਸੀ, ਉਹਨੂੰ ਉਹਨੇ ਪੈਸੇ ਫੜਾਏ। ਮੈਂ ਉੱਥੋਂ ਗੱਡੀ 'ਚੋਂ ਬਾਹਰ ਹੋ ਗਿਆ, ਮੈਂ ਆਪਦਾ ਪਾਣੀ ਪੀਣ ਲੱਗ ਗਿਆ ਅਤੇ ਬਾਥਰੂਮ ਜਾ ਕੇ ਆਇਆ ਸੀ। ਇੰਨੇ 'ਚ ਉਹਨੇ ਆਪਦਾ ਪੇਮੈਂਟ ਪੂਮੈਂਟ ਦੇ ਕੇ ਅਤੇ ਅਸੀਂ ਉੱਥੋਂ ਫਰੀ ਹੋ ਗਏ ਬਈ। ਅਸੀਂ ਉੱਥੋਂ ਬਠਿੰਡੇ ਨੂੰ ਚੱਲ ਪਏ। ਜਦੋਂ ਅਸੀਂ ਬਠਿੰਡੇ ਆਏ ਤਾਂ ਅਸੀਂ ਵੇਰਕਾ ਪਲਾਂਟ ਆ ਰਹੇ ਸੀਗੇ। ਮੇਰੀ ਉੱਥੇ ਗੱਡੀ ਚੱਲਦੀ ਹੈ ਜੀ ਵੇਰਕਾ ਪਲਾਂਟ ਦੇ ਵਿੱਚ। ਅਸੀਂ ਆਹ ਜਿਹੜਾ ਕੈਂਟ ਥਾਣੇ ਵਾਲੀ ਰੋਡ ਹੈ, ਅਸੀਂ ਇਹ ਰੋਡ ਤੋਂ ਆ ਰਹੇ ਸੀਗੇ। ਅੱਗੇ CIA 2 ਜਦੋਂ ਕ੍ਰੋਸ ਕੀਤੇ ਤਾਂ ਉਹਨਾਂ ਨੇ, CIA 2 ਵਾਲਿਆਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਫੈਡ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਹ ਤੋਂ ਬਾਅਦ ਸਾਨੂੰ ਉਹ CI ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ। ਉਹ ਤੋਂ ਬਾਅਦ ਜੀ ਸਾਨੂੰ ਇੱਥੇ ਲਿਆਏ CIA 2, ਸਾਨੂੰ ਟੌਰਚਰ ਕੀਤਾ ਵੀ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਅਸੀਂ ਕਿਸੇ ਨੂੰ ਪੇਮੈਂਟ ਫੜਾਉਣੀ ਸੀ। ਉਹ ਬਾਈ ਨੇ, ਨਰਿੰਦਰ ਨੇ, ਇਹ ਸਾਨੂੰ ਆਸੇ-ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ, ਮੈਨੂੰ ਮੇਰੇ ਘਰ ਵੱਲ ਲੈ ਗਏ ਕਿ ਤੂੰ ਤੇਰੇ ਘਰੇ ਸਮਾਨ ਹੈ, ਤੂੰ ਘਰੇ ਰੱਖ ਕੇ ਆਇਆ। ਇਹ ਮੈਨੂੰ ਬਿਠਾ ਕੇ ਲੈ ਗਏ ਨਾਲ। ਉਹ ਤੋਂ ਬਾਅਦ ਮੈਨੂੰ ਇਹ ਭੁੱਚੋ ਲੈ ਗਏ ਵੀ ਪਤਾ ਨਹੀਂ ਕੋਈ ਲੋਕੇਸ਼ਨ ਲਕੂਸ਼ਨ ਟਰੇਸ ਕਰਦੇ ਸੀ। ਭੁੱਚੋ ਜਾ ਕੇ ਉਹ ਤੋਂ ਬਾਅਦ ਫੇਰ ਬਠਿੰਡੇ ਆਏ। ਉਹ ਬੰਦੇ ਨੂੰ, ਨਰਿੰਦਰ ਨੂੰ, ਇਹਨਾਂ ਨੇ ਉੱਥੇ CIA 2 'ਚ ਰੱਖਿਆ। ਮੈਨੂੰ ਇਹ ਆਪਦੇ ਪਰਸਨਲ ਵਹੀਕਲ 'ਤੇ ਉੱਥੇ ਲੈ ਗਏ। ਮੇਰੇ ਸਿਰ ਦੇ ਵਿੱਚ ਕ*ਰੰ*ਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ 'ਤੇ ਕ*ਰੰ*ਟ ਲਾਇਆ।
ਉਦੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਦੋਂ ਬਾਅਦ ਮੈਨੂੰ ਇਹ ਭੁੱਚੋ ਤੋਂ ਵਾਪਸ ਲੈ ਕੇ ਆਏ। ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕ*ਰੰ*ਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕ*ਰੰ*ਟ ਲਾਉਂਦੇ ਆ ਉਦੋਂ ਤਾਂ ਇਹ ਉੱਠ ਖੜ੍ਹਦਾ, ਊਂ ਇਹ ਉੱਠਦਾ ਨਹੀਂ। ਉਦੋਂ ਬਾਅਦ ਇਹਨਾਂ ਨੇ ਮੇਰਾ ਜੀ ਨਾਂ, ਪਤਾ, ਐਡਰੈਸ ਨੋਟ ਕੀਤਾ। ਮੈਨੂੰ ਕਹਿੰਦੇ ਵੀ ਇਹਨੂੰ ਲੈ ਕੇ ਜਾ, ਆਪਣਾ ਸਿਵਲ ਹਸਪਤਾਲ ਲੈ ਜਾ ਅਤੇ ਇਹਦੇ ਘਰੇ ਫੋਨ ਕਰਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਅਤੇ ਇਹਨੇ ਓਵਰਡੋਜ਼ ਕੀਤੀ ਹੋਈ ਹੈ ਅਤੇ ਇਹਨੂੰ ਉੱਥੇ ਦਾਖਲ ਕਰਵਾ, ਇਹਦੇ ਘਰਦਿਆਂ ਨੂੰ ਫੋਨ ਕਰਦੇ, ਇਹਦੇ ਘਰਦੇ ਆ ਜਾਣਗੇ ਅਤੇ ਜੇ ਤੂੰ ਨਾ ਕੀਤਾ ਤਾਂ ਤੇਰੇ 'ਤੇ ਪਰਚਾ ਦੇਵਾਂਗੇ ਅਸੀਂ, ਤੇਰਾ ਨਾਂ, ਪਤਾ, ਐਡਰੈਸ ਸਾਡੇ ਕੋਲੇ ਸਾਰਾ ਕੁਛ ਹੈ, ਤੇਰੇ 'ਤੇ ਪਰਚਾ ਦੇਵਾਂਗੇ ਜੀ। ਮੈਂ ਉੱਥੇ ਚਲਾ ਗਿਆ ਜੀ। ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ, ਇਹਦੀ ਮੰਮੀ ਨੂੰ ਫੋਨ ਕੀਤਾ ਪਹਿਲਾਂ, ਉਹਨਾਂ ਨੇ ਚੱਕਿਆ ਨਹੀਂ, ਫਿਰ ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ। ਮੈਂ ਉਹਨਾਂ ਨਾਲ ਗੱਲ ਕੀਤੀ ਜੀ ਵੀ ਐਂ ਕਰਕੇ ਅੰਕਲ ਜੀ ਐਕਸੀਡੈਂਟ ਹੋ ਗਿਆ, ਵੀ ਇਹਦੇ ਸਰੀਰ 'ਤੇ ਤਾਂ ਕੋਈ ਸੱਟ ਨਹੀਂ ਹੈਗੀ, ਪਰ ਤੁਸੀਂ ਆ ਜਾਓ ਵੀ ਇੱਥੇ ਐਮਰਜੈਂਸੀ 'ਚ ਦਾਖਲ ਆ। ਉਦੋਂ ਬਾਅਦ ਜੀ ਮੈਂ ਉੱਥੋਂ ਚਲਿਆ ਗਿਆ ਜੀ ਡਰਦਾ, ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੂੰ ਨਾ ਗਿਆ ਤੇਰੇ 'ਤੇ ਪਰਚਾ ਦੇਵਾਂਗੇ। ਉਹ ਬੰਦੇ ਦੀ ਡੈਥ ਹੋ ਗਈ ਜੀ। ਹੁਣ ਸਾਨੂੰ ਇਨਸਾਫ ਚਾਹੀਦਾ ਜੀ। SSP ਸਾਹਿਬ ਅੱਗੇ ਬੇਨਤੀ ਹੈ ਜੀ, ਭਗਵੰਤ ਮਾਨ CM ਸਾਹਿਬ ਅੱਗੇ ਬੇਨਤੀ ਹੈ ਜੀ ਵੀ ਮੈਨੂੰ ਜੋ ਮੇਰੇ ਮਿੱਤਰ ਨਾਲ ਇਹਨਾਂ ਨੇ ਕੀਤਾ, ਮੇਰੇ ਨਾਲ ਕੀਤਾ, ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਜੀ। ਸ਼ਰੇਆਮ ਧੱਕਾ ਕੀਤਾ ਇਹਨਾਂ ਨੇ ਜੀ। ਅਸੀਂ ਕੰਮ ਕੋਈ ਹੋਰ ਗਏ ਹੈ, ਸਾਡਾ ਨਾਂ ਕਿਸੇ ਹੋਰ ਮਾਮਲੇ ਨਾਲ ਜੋੜ ਕੇ ਇਹਨਾਂ ਨੇ ਸਾਨੂੰ ਧੱਕਾ ਕੀਤਾ ਸਾਡੇ ਨਾਲ। ਅਵਤਾਰ ਸਿੰਘ ਤਾਰੀ ਇੱਕ ਪੁਲਿਸ ਵਾਲੇ ਨੂੰ ਮੈਂ ਸਿਆਣਦਾ ਹਾਂ, ਉਹਦੇ ਵਰਦੀ ਪਾਈ ਹੋਈ ਸੀ, ਉਹਦੇ ਨੇਮ ਪਲੇਟ 'ਤੇ ਅਵਤਾਰ ਸਿੰਘ ਤਾਰੀ ਲਿਖਿਆ ਸੀ। ਬਾਕੀ ਸਿਵਲ ਡਰੈਸ 'ਚ ਸੀਗੇ ਜੀ 6-7 ਮੁੰਡੇ, ਉਹਨਾਂ ਦਾ ਮੈਂ ਬਾਈ ਫੇਸ ਉਹਨਾਂ ਨੂੰ ਸਿਆਣਦਾ, ਮੈਨੂੰ ਉਹਨਾਂ ਦੇ ਨਾਂ ਤੋਂ ਨਹੀਂ ਪਤਾ ਵੀ ਉਹ ਕੌਣ ਬੰਦੇ ਆ ਕੌਣ ਨਹੀਂ। ਅਤੇ ਸਾਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਮੇਰਾ ਦੋਸਤ ਮਾਰਤਾ ਇਹਨਾਂ ਨੇ।
ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਹੈਗੀਆਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਰਹੇ ਹਾਂ। ਪੂਰਾ ਗੋਨਿਆਣੇ ਮੰਡੀ ਨੇ ਪਿਛਲੇ ਦਿਨ ਸਾਥ ਦਿੱਤਾ, ਤਾਂ ਸਾਡੇ ਵੱਲੋਂ ਵੀ ਇਹ ਸੁਨੇਹਾ ਕਿ ਇਹਨਾਂ ਦੇ ਸੰਘਰਸ਼ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਜ਼ਰੂਰ ਅੱਗੇ ਆਓ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਗੋਨਿਆਣਾ।